ਦੀਪ ਸਿੰਘ ਸਿੱਧੂ, ਉਹਨਾਂ ਦੇ ਬ੍ਰਦਰ ਇੱਥੇ ਪਹੁੰਚੇ ਹੋਏ ਆ। ਅਗਲੀ ਬੇਨਤੀ ਮੈਂ ਉਹਨਾਂ ਨੂੰ ਭਾਈ ਸੰਦੀਪ ਸਿੰਘ ਨੂੰ ਕਰਾਂਗਾ। ਹੁਣ ਮੈਂ ਬੇਨਤੀ ਕਰਦਾ ਗੁਰਦੀਪ ਸਿੰਘ ਬਠਿੰਡਾ ਜੀ ਨੂੰ।
ਅੱਗੇ ਆ ਜਾਓ, ਅੱਗੇ।
ਇਲੈਕਸ਼ਨਾਂ ਵੀ ਲੜਦੇ ਨੇ ਤੇ ਇੰਗਲੈਂਡ ਤੋਂ ਵੱਖ ਅੱਡ ਹੋਣਾ ਵੀ ਚਾਹੁੰਦੇ ਨੇ। ਇੰਗਲੈਂਡ ਦੀ ਸਰਕਾਰ ਨੇ ਉਹਨਾਂ ਦਾ ਰੈਫਰੈਂਡਮ ਕਰਾਇਆ ਪੰਜ ਦਸ ਸਾਲ ਪਹਿਲਾਂ। ਪੰਤਾਲੀ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਇੰਗਲੈਂਡ ਤੋਂ ਅੱਡ ਹੋਣਾ ਚਾਹੁੰਦੇ ਹਾਂ। ਪਚਵੰਜਾ ਪਰਸੈਂਟ ਨੇ ਕਹਿਤਾ ਨਹੀਂ ਹੋਣਾ ਚਾਹੁੰਦੇ। ਉਹ ਫਿਰ ਕਰਾ ਦੇਣਗੇ। ਤੁਸੀਂ ਤਾਂ ਹਜੇ ਉਸ ਪਾਸੇ ਤੁਰੇ ਹੀ ਨਹੀਂ। ਇਸ ਕਰਕੇ ਮੇਰੀ ਬੇਨਤੀ, ਕਿਉਂਕਿ ਮੈਂ ਵੀ ਇੱਕ ਧਿਰ ਦੇ ਤੌਰ ਤੇ ਇੱਥੇ ਆਇਆ, ਮੇਰੀ ਧਿਰ ਦੀ ਬੇਨਤੀ ਹੈ ਕਿ ਸਿੱਖਾਂ ਨੂੰ
ਫਰਜ਼ ਬਣਦਾ ਸੀ। ਉੱਥੇ ਹੀ ਸਾਨੂੰ ਖਾਸ ਤੌਰ ਤੇ ਡਿਊਟੀ ਲਾਈ ਭਾਈ ਗੁਰਜੀਤ ਸਿੰਘ ਨੇ। ਮੈਂ ਦੱਸਣਾ ਚਾਹੁੰਦਾ ਇੱਥੇ ਸੰਗਤ ਨੂੰ, ਜਿਹੜੇ ਤਕਰੀਬਨ ਇੱਕ ਸਾਲ ਤੋਂ ਸਮਾਣੇ ਸਾਢੇ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਮੰਗ ਕੀ ਹੈ? ਜੋ ਗੁਰੂ ਗ੍ਰੰਥ ਸਾਹਿਬ ਹੋਰ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਹਦੀਆਂ ਦੋਸ਼ੀਆਂ ਵਾਸਤੇ ਸਖਤ ਕਾਨੂੰਨ ਬਣਵਾਉਣ ਲਈ। ਇੱਕ ਸਾਲ ਹੋ ਗਿਆ ਬੈਠਿਆਂ ਨੂੰ। ਉਹ ਬਹੁਤ ਤੜਫ ਰਹੇ ਨੇ ਭਾਈ ਸੰਦੀਪ ਸਿੰਘ ਵਾਸਤੇ ਕਿ ਕੁਝ ਵੀ ਹੋਵੇ, ਉਹਦਾ ਸਾਥ ਦੇਣ ਲਈ ਜ਼ਰੂਰ ਜਾਓ। ਹੁਣ ਆਪਾਂ ਗੱਲ ਕਰਦੇ ਹਾਂ ਭਾਈ ਸੰਦੀਪ ਸਿੰਘ ਦੀ। ਇਹ ਘਟਨਾ, ਇਹ ਲੜਾਈ ਕਿਤੇ ਕਿਸੇ ਦੇ ਖੇਤ ਵਿੱਚ ਜਾਂ ਸੜਕ ਤੇ ਜਾਂਦੇ ਜਾਂ ਕਿਸੇ ਵਿਆਹ ਦੇ ਪੈਲਸ ਵਿੱਚ ਨਹੀਂ ਹੋਈ, ਇਹ ਆ ਸਰਕਾਰੀ ਜੇਲ੍ਹ ਦੇ ਅੰਦਰ ਹੋਈ ਆ। ਜਦੋਂ ਜੇਲ੍ਹ ਦੇ ਦਰਵਾਜ਼ੇ ਵਿੱਚੋਂ ਕਿਸੇ ਨੇ ਅੰਦਰ ਪੈਰ ਰੱਖ ਲਿਆ ਤਾਂ ਉਹਦੀ ਸੁਰੱਖਿਆ।
ਜਿਉਂਦੀਆਂ ਜ਼ਮੀਰਾਂ ਵਾਲੇ ਸਮੂਹ ਹਾਜ਼ਰ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਗੱਲ ਬਹੁਤ ਸਪਸ਼ਟ ਹੈ। ਇੱਕ ਝਗੜਾ ਹੋਇਆ, ਉਹ ਝਗੜਾ ਜੋ ਸਾਡੇ ਸਾਹਮਣੇ ਆ ਰਿਹਾ ਹੈ, ਉਹ ਇੱਕ ਪੱਖ ਵੱਲੋਂ ਆ ਰਿਹਾ ਹੈ। ਸਾਡੀ ਗੱਲ ਇਹ ਹੈ ਕਿ ਜੇ ਕੋਈ ਝਗੜਾ ਹੁੰਦਾ ਹੈ, ਕੋਈ ਕਾਨੂੰਨ, ਕੋਈ ਇਨਸਾਫ, ਕੋਈ ਅਦਾਲਤ ਇਹ ਗੱਲ ਕਹਿੰਦੀ ਹੈ ਕਿ ਦੂਸਰੇ ਵਿਅਕਤੀ ਦਾ ਵੀ ਪੱਖ ਸੁਣਿਆ ਜਾਵੇ। ਉਹਦੇ ਉੱਤੇ ਹਮਲਾ ਕੀਤਾ ਗਿਆ, ਉਹਦੇ ਸੱਟਾਂ ਮਾਰੀਆਂ ਗਈਆਂ, ਕੀ ਕੁਝ ਹੋਇਆ, ਜਿਨ੍ਹਾਂ ਨੇ ਵੀ ਮਾਰੀਆਂ ਉਹ ਭਾਈ ਜੇਲ੍ਹ ਸੁਪਰਡੈਂਟ ਦਾ ਜ਼ਿੰਮੇਵਾਰ ਹੈਗਾ ਹੀ ਹੈਗਾ। ਜਿਹੜੇ ਹੋਰ ਆ, ਉਹ ਭਾਈ ਸੰਦੀਪ ਸਿੰਘ ਦੱਸ ਸਕਦਾ ਹੈ, ਉਹਨਾਂ ਉੱਤੇ ਵੀ ਮੁਕੱਦਮਾ ਚਲਾਇਆ ਜਾਵੇ।
ਸੰਦੀਪ ਸਿੰਘ ਸਨੀ ਦਾ ਮਸਲਾ ਕਿਸ ਪਾਸੇ ਜਾਏਗਾ?
ਦੇਖੋ ਜੀ, ਅਹ ਸੰਦੀਪ ਸਿੰਘ ਸਨੀ ਉਹ ਕੋ ਯੋਧਾ ਆ ਜਿਹਨੇ ਸੁਧੀਰ ਸੂਰੀ, ਜਿਹੜਾ ਆਪਣੇ ਆਪ ਨੂੰ ਹਿੰਦੂ ਨੇਤਾ ਕਹਾਉਂਦਾ ਸੀ, ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ, ਬੱਚੀਆਂ ਨੂੰ, ਪੰਜਾਬ ਦੀਆਂ ਬੀਬੀਆਂ ਬੱਚੀਆਂ ਨੂੰ ਬਹੁਤ ਗਲਤ ਸ਼ਬਦਾਵਲੀ ਵਰਤਦਾ ਸੀ, ਦੋ ਹਜ਼ਾਰ ਬਾਈ ਦੇ ਨਵੰਬਰ ਵਿੱਚ ਉਹਨੂੰ ਸੋਧਾ ਲੱਗ ਜਾਂਦਾ। ਉਸ ਤੋਂ ਬਾਅਦ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਹੈ। ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕਿਤੇ ਟੀਵੀ ਮਾਰੀ ਹੋਵੇ।
ਕਿਸੇ ਤਰ੍ਹਾਂ ਦਾ ਪੀਸ ਖਰਾਬ ਕੀਤਾ ਹੋਵੇ। ਪਰੰਤੂ ਅਫਸੋਸ ਹੈ ਕਿ ਉਹ ਉਹਨੂੰ ਬੰਦ ਇੱਥੇ ਕਰ ਦਿੱਤਾ ਬੁੱਚੜ ਪੁਲਿਸ ਅਫਸਰਾਂ ਦੇ ਨਾਲ। ਇਹ ਇੱਕ ਜਾਂਚ ਦਾ ਵਿਸ਼ਾ ਆ, ਕਿਉਂਕਿ ਸੰਦੀਪ ਸਿੰਘ ਦਾ ਕੇਸ ਐਵੀਡੈਂਸ ਤੇ ਲੱਗਾ ਹੋਇਆ ਸੀ ਤੇ ਜਦੋਂ ਕੋਈ ਐਵੀਡੈਂਸ ਦੇਣ ਨਹੀਂ ਆਉਂਦਾ ਤੇ ਮਾਨਯੋਗ ਹਾਈ ਕੋਰਟ ਜਿਹੜੀ ਆ ਜਾਂ ਕੋਰਟ ਆ, ਉਹਨੂੰ ਜ਼ਮਾਨਤ ਦੇ ਦਿੰਦੀ ਆ। ਸੰਦੀਪ ਸਿੰਘ ਬੇਲ ਦੇ ਨੇੜੇ ਸੀਗਾ। ਏਜੰਸੀਆਂ ਨੇ, ਕੁਝ ਗਲਤ ਬੰਦਿਆਂ ਨੇ ਸੰਦੀਪ ਸਿੰਘ ਨੂੰ ਭਚੋਲੇ ਵਿੱਚ ਪਾਉਣ ਵਾਸਤੇ, ਉਹਨੂੰ ਫਸਾ ਕੇ ਰੱਖਣ ਵਾਸਤੇ, ਕਿਉਂਕਿ ਉਦਾਂ ਤਾਂ ਕੋਈ ਬਣਦੀ ਨਹੀਂ ਸੀ ਗੱਲ, ਸਿੰਪਲ ਮਰਡਰ ਸੀ, ਕੋਈ ਯੂਏਪੀਏ ਨਹੀਂ, ਕੋਈ ਕੁਛ ਨਹੀਂ, ਉਹਨੇ ਆਰਾਮ ਨਾਲ ਉਹਦੀ ਬੇਲ ਵੀ ਹੋਣੀ ਸੀ, ਸਾਰਾ ਕੁਝ ਹੋਣਾ ਸੀ। ਉਹਨੂੰ ਫਸਾਉਣ ਵਾਸਤੇ ਜਾਣ ਬੁੱਝ ਕੇ ਉਹ ਦਰਿੰਦੇ ਅਫਸਰਾਂ ਦੇ ਨਾਲ ਉਹਦੀ ਗਿਣਤੀ ਪਾਈ ਗਈ। ਉਹਨਾਂ ਨੇ ਇਹਨੂੰ ਪ੍ਰਵੋਕ ਕੀਤਾ। ਪ੍ਰਵੋਕ ਕਰਨ ਤੋਂ ਬਾਅਦ ਝਗੜਾ ਹੋਇਆ। ਝਗੜੇ ਦੇ ਵਿੱਚ ਕਿਸੇ ਦੇ ਸੱਟ ਵੱਧ ਵੱਜ ਗਈ, ਕਿਸੇ ਦੇ ਘੱਟ ਵੱਜ ਗਈ। ਹੁਣ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਬੁੱਚੜ ਅਫਸਰ ਆ, ਉਹਨਾਂ ਵੱਲੋਂ ਐਫ ਆਈ ਆਰ ਤਾਂ ਸੰਦੀਪ ਸਿੰਘ ਤੇ ਦਰਜ ਹੋ ਗਈ, ਪਰ ਜਿਹੜੀ ਸੰਦੀਪ ਸਿੰਘ ਨੂੰ ਇੰਜਰੀ ਆਈ ਆ, ਉਹਦਾ ਕੋਈ ਹਜੇ ਤੱਕ ਥਹੁ ਪਤਾ ਨਹੀਂ। ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਆ, ਕੱਲੀ ਮੁਲਾਕਾਤ ਦੇ ਉੱਤੇ ਖਤਮ ਹੋਣ ਵਾਲਾ ਨਹੀਂ ਹੈਗਾ ਕਿ ਕੱਲੀ ਮੁਲਾਕਾਤ ਕਰਾ ਦਿਓ ਤੇ ਖਤਮ ਹੋ ਜਾਏ। ਫੰਡਾਮੈਂਟਲ ਰਾਈਟ ਜਿਹੜੇ ਹੈਗੇ ਆ ਸੰਦੀਪ ਸਿੰਘ ਦੇ ਬਣਦੇ ਆ, ਮਨੁੱਖੀ ਅਧਿਕਾਰ ਉਹਦੇ ਵੀ ਬਣਦੇ ਆ, ਦੋਸ਼ੀ ਦੇ ਵੀ ਆਪਣੇ ਅਧਿਕਾਰ ਹੁੰਦੇ ਆ। ਸੋ ਸੰਦੀਪ ਸਿੰਘ ਵੱਲੋਂ ਜਿਹੜਾ ਪਰਚਾ ਆ, ਉਹ ਦੋਸ਼ੀ ਅਫਸਰਾਂ ਤੇ ਹੋਣਾ ਜ਼ਰੂਰੀ ਆ। ਇਹ ਕੇਸ ਕ੍ਰਾਸ ਕੇਸ ਬਣਨਾ ਆ। ਸੰਦੀਪ ਸਿੰਘ ਦਾ ਡਾਕਟਰੀ ਬੋਰਡ ਬਣਾਇਆ ਜਾਈਦਾ ਜਾਣਾ ਚਾਹੀਦਾ ਆ। ਉਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਬੰਦਿਆਂ ਨੇ ਸੰਦੀਪ ਸਿੰਘ ਦੀ ਕੁੱਟਮਾਰ ਕੀਤੀ ਆ, ਜਿਨ੍ਹਾਂ ਦੀ ਸੁਪਰਵਿਜ਼ਨ ਚ ਹੋਈ ਆ, ਜੇਲ੍ਹ ਸੁਪਰਡੈਂਟ, ਜੇਲ੍ਹ ਅਥਾਰਟੀ ਕਿੱਥੇ ਸੀ, ਚੱਕਰ ਹੌਲਦਾਰ ਕਿੱਥੇ ਸੀਗਾ, ਇਹ ਸਾਰੀ ਅਥਾਰਟੀ ਜਿਹੜੀ ਆ ਇਨਵੈਸਟੀਗੇਸ਼ਨ ਦੇ ਘੇਰੇ ਚ ਆਉਂਦੀ ਆ। ਸੰਦੀਪ ਸਿੰਘ ਦੀ ਸੁਰੱਖਿਆ, ਹਰ ਕੈਦੀ ਦੀ, ਹਰ ਹਵਾਲਾਤੀ ਦੀ ਸੁਰੱਖਿਆ ਦਾ ਜੁੰਮਾ ਜੇਲ੍ਹ ਸੁਪਰਡੈਂਟ ਤੇ ਚੱਕਰ ਹੌਲਦਾਰ ਦਾ ਹੁੰਦਾ। ਉਹ ਉਹ ਆਪਣੀ ਡਿਊਟੀ ਨਿਭਾਉਣ ਵਿੱਚ ਨਾਕਾਮਯਾਬ ਰਹੇ ਆ। ਉਹਨਾਂ ਸਾਰੇ ਅਧਿਕਾਰੀਆਂ ਤੇ ਪਰਚਾ ਬਣਦਾ, ਉਹ ਦੋਸ਼ੀ ਅਫਸਰਾਂ ਤੇ ਪਰਚਾ ਬਣਦਾ ਤੇ ਫੇਰ ਕੌਮ ਨੂੰ ਢਾਰਸ ਮਿਲਣੀ ਆ, ਫੇਰ ਗੱਲ ਇਹ ਖੜਨੀ ਆ, ਨਹੀਂ ਤੇ ਇਹ ਗੱਲ ਵੱਧਦੀ ਰਹਿਣੀ ਆ।
ਪਰਵਾਨਾ ਜੀ, ਪੂਰੇ ਮਾਮਲੇ ਨੂੰ ਕਿੱਦਾਂ ਵੇਖਦੇ ਹੋ ਕਿ ਸੰਦੀਪ ਸਨੀ ਦੇ ਨਾਲ ਜੋ ਕੁਝ ਹੋਇਆ ਜਾਂ ਜਿਹੜਾ ਘਟਨਾਕ੍ਰਮ ਸਾਹਮਣੇ ਆਇਆ, ਉਹਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਵੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਹਾਂ, ਆਪਾਂ ਲੱਖ ਭਾਵੇਂ ਕਹੀ ਜਾਵੇ ਵੀ ਇਨਕੁਆਰੀ ਹੋਣੀ ਚਾਹੀਦੀ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਕਰੀਏ, ਉਹ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਆਇਆ ਹੈ। ਤੇ ਜੇਕਰ ਇਨਕੁਆਰੀ ਦੀ ਗੱਲ ਕਰ ਆਪਾਂ ਕਹਿੰਦੇ ਇਨਕੁਆਰੀ ਕੀਤੀ ਜਾਵੇ ਤਾਂ ਉਹ ਵੀ ਸਾਡੇ ਹੱਕ 'ਚ ਨਹੀਂ ਹੋਣੀ।
ਇਹ ਹੋਇਆ ਕੀ ਹੈ ਵੀ ਮੁਲਾਜ਼ਮ ਹਾਤਾ ਜਿਹੜਾ ਹੈ ਉਹ ਉੱਥੇ ਕੈਦੀ ਰਹਿੰਦੇ ਨੇ ਜਾਂ ਮੁਲਾਜ਼ਮ ਰਹਿੰਦੇ ਨੇ, ਤੇ ਸੰਦੀਪ ਸਿੰਘ ਜਿਹੜਾ ਇੱਕ ਹਵਾਲਾਤੀ ਹੈ, ਤੇ ਹਵਾਲਾਤੀ ਨੂੰ ਕਦੇ ਵੀ ਜਿਹੜਾ ਕੈਦੀਆਂ ਦੇ ਨਾਲ ਨਹੀਂ ਰੱਖਿਆ ਜਾਂਦਾ। ਇੱਕ ਜੇਲ੍ਹ ਪ੍ਰਸ਼ਾਸਨ ਦਾ, ਪ੍ਰੀਸਰ ਦਾ ਇੱਕ ਨਿਯਮ ਹੈ, ਰੂਲ ਹੈ, ਕੈਦੀ ਵੱਖਰੇ ਨੇ, ਹਵਾਲਾਤੀ ਵੱਖਰੇ ਨੇ। ਸੋ ਉੱਥੇ ਸੰਦੀਪ ਸਿੰਘ ਨੂੰ ਰੱਖਣ ਦਾ ਕਾਰਨ ਇਹੀ ਸੀ ਵੀ ਉਹਨਾਂ ਬੰਦਿਆਂ ਦੇ ਵਿੱਚ, ਕਿਉਂਕਿ ਉਹ ਜਿਹੜੇ ਬੰਦੇ ਸੀ ਜਾਂ ਇੰਦਰਜੀਤ ਸਿੰਘ, ਗੁਰਬਚਨ ਸਿੰਘ ਜਾਂ ਸੂਬਾ ਸਿੰਘ, ਉਹ ਬੰਦੇ ਕ੍ਰਾਈਮ ਦੇ ਮਾਸਟਰ ਬਲਾਸਟਰ ਜਿਹਨੂੰ ਕਹਿ ਸਕਦੇ ਆ, ਉਹ ਬੰਦੇ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਜਿਹੜੇ ਨੇ ਤਸ਼ੱਦਦ ਕਰਕੇ ਔਰ ਬੜੇ ਮਾਸਟਰ ਤੇ ਗੇਮਾਂ ਬਣਾ ਕੇ ਜਿਨ੍ਹਾਂ ਨੇ ਮਾਰੇ ਨੇ। ਤੇ ਸੰਦੀਪ ਸਿੰਘ ਨੂੰ ਉਹਨਾਂ ਨੇ, ਸੰਦੀਪ ਸਿੰਘ ਨੇ ਇਹ ਐਪਲੀਕੇਸ਼ਨ ਵੀ ਜੇਲ੍ਹ ਪ੍ਰਸ਼ਾਸਨ ਨੂੰ ਲਿਖੀ ਵੀ ਇਹ ਬੰਦਿਆਂ ਦਾ ਰਵੱਈਆ ਠੀਕ ਨਹੀਂ ਹੈਗਾ, ਮੈਨੂੰ ਇੱਥੋਂ ਬਦਲ ਦਿੱਤਾ ਜਾਵੇ। ਤੇ ਸੰਦੀਪ ਸਿੰਘ ਦੀ ਉਹ ਸੁਣਵਾਈ ਨਹੀਂ ਹੋਈ। ਕਿਉਂ? ਕਿਉਂਕਿ ਇਹ ਉੱਪਰੋਂ ਸਰਕਾਰਾਂ ਦਾ ਗਿਣੀ ਮਿੱਥੀ ਸਾਜ਼ਿਸ਼ ਸੀਗੀ ਏਜੰਸੀਆਂ ਦੀ ਵੀ ਸੰਦੀਪ ਸਿੰਘ ਨੂੰ ਮਰਾਇਆ ਜਾਵੇ ਜੇਲ੍ਹ ਦੇ ਵਿੱਚ। ਤੇ ਜਦੋਂ ਸੰਦੀਪ ਸਿੰਘ ਦੀ ਉੱਥੋਂ ਗਿਣਤੀ ਨਹੀਂ ਬਦਲੀ, ਇਹਨਾਂ ਬੰਦਿਆਂ ਨੇ ਬੜੀ ਪਲਾਨਿੰਗ ਦੇ ਨਾਲ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸੰਦੀਪ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਸੰਦੀਪ ਸਿੰਘ ਹੁਣ ਤਗੜਾ ਹੈ, ਉਸ ਨੇ ਫਿਰ ਆਪਣਾ ਬਚਾਅ ਕੀਤਾ। ਬਚਾਅ ਦੇ ਵਿੱਚ ਜਦੋਂ ਗੱਲ ਹੋਈ, ਉਹ ਬੰਦਿਆਂ ਦੀਆਂ ਸੱਟਾਂ ਤਾਂ ਵਿਖਾਤੀਆਂ। ਸੂਬਾ ਸਿੰਘ ਨੂੰ ਕਹਿਤਾ ਵੀ ਉਹ ਦੇਖੋ, ਮੈਂ ਹੈਰਾਨ ਆ ਵੀ ਯਾਰ ਕਿੱਡਾ ਕੁ ਮਾੜਾ ਬੰਦਾ ਹੈਗਾ, ਜਿਸ ਬੰਦੇ ਦੇ ਪਰਿਵਾਰ ਨੇ, ਬੱਚਿਆਂ ਨੇ ਉਹਦੀ ਬੋਡੀ ਲੈਣ ਤੋਂ, ਉਹਦਾ ਇਲਾਜ ਕਰਾਉਣ ਤੋਂ ਮਨਾ ਕਰਤਾ ਵੀ ਇਹਨੂੰ ਜਾਣਦੇ ਹੀ ਨਹੀਂ। ਮਤਲਬ ਜਿਹੜਾ ਬੰਦਾ ਪਰਿਵਾਰ ਵਾਸਤੇ ਏਡਾ ਨਿਹਾਇਤ ਮਾੜਾ ਹੈ, ਉਹ ਬੰਦੇ ਨੇ ਕਿੱਡੇ ਕੁ ਪਾਪ ਕੀਤੇ ਹੋਣਗੇ। ਤੇ ਜਦੋਂ ਉਹਨਾਂ ਬੰਦਿਆਂ ਦਾ ਇਲਾਜ ਵਾਸਤੇ ਤਾਂ ਲੈ ਗਏ, ਅਸੀਂ ਨਹੀਂ ਕਹਿੰਦੇ ਸੰਦੀਪ ਸਿੰਘ ਦਾ ਪਰਚਾ ਰੱਦ ਕਰ ਦਿਓ, ਅਸੀਂ ਬਿਲਕੁਲ ਨਹੀਂ ਕਹਿੰਦੇ, ਪਰ ਸੰਦੀਪ ਸਿੰਘ ਇਸ ਸਮੇਂ ਕਿਹੜੇ ਹਾਲਾਤ 'ਚ ਹੈ, ਕਿੱਦਾਂ, ਇਹ ਬਿਲਕੁਲ ਵੀ ਜਾਣਕਾਰੀ ਪਰਿਵਾਰ ਕੋਲ ਹੈ ਨਹੀਂ। ਸੋ ਪਰਿਵਾਰ ਨਾਲ ਪਹਿਲਾ ਜਿਹੜਾ ਅਧਿਕਾਰ ਹੈ ਉਹ ਮਿਲਣ ਦਾ ਮਿਲਾਇਆ ਜਾਵੇ। ਜੇ ਸੰਦੀਪ ਸਿੰਘ ਦੇ ਕੁਝ ਹੋਇਆ, ਫਿਰ ਅਗਲੀ ਗੱਲ ਫਿਰ ਬਾਅਦ ਚ ਕਰਾਂਗੇ ਵੀ ਉਹਦਾ ਇਲਾਜ ਜਿਹੜਾ ਉਹ ਕਰਵਾਇਆ ਜਾਵੇ। ਪਰ ਇਹ ਵਿਸ਼ਾ ਬਿਲਕੁਲ ਗੱਲ ਕਲੀਅਰ ਹੈ ਵੀ ਸੰਦੀਪ ਸਿੰਘ ਨੂੰ ਉੱਥੇ ਪਾਇਆ ਹੀ ਉਹਨਾਂ ਲੋਕਾਂ ਦੇ ਜਾਣ ਕਰਕੇ ਜਾਣ ਕਰਕੇ ਪਾਇਆ ਸੀ ਵੀ ਤਾਂ ਜੋ ਗਿਣੀ ਮਿੱਥੀ ਸਾਜ਼ਿਸ਼ ਨਾਲ ਸੰਦੀਪ ਸਿੰਘ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਸੰਦੀਪ ਸਿੰਘ ਉਹ ਚਿਹਰਾ ਹੈ ਜਿਹਨੇ ਸਰਕਾਰਾਂ ਦੇ ਖਾਸ ਬੰਦਿਆਂ ਨੂੰ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਉਹਨੂੰ ਗੱਡੀ ਚੜਾਇਆ ਤੇ ਉਹ ਸੰਦੀਪ ਸਿੰਘ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਮਾਰ ਦਿੱਤਾ ਜਾਵੇ, ਪਰ ਉਹਨਾਂ ਦਾ ਜਿਹੜਾ ਇਹ ਪੈਂਤਰਾ ਹੈ ਨਹੀਂ ਚੱਲਿਆ ਤੇ ਸੰਦੀਪ ਸਿੰਘ ਨੇ ਆਪਣੇ ਆਪ ਨੂੰ ਬਚਾਇਆ। ਹੁਣ ਅੱਗੇ ਸੰਦੀਪ ਸਿੰਘ ਉੱਪਰ ਉਹਨਾਂ ਨੇ ਹਮਲਾ ਕੀਤਾ, ਕੀ ਹਾਲਾਤ ਸੰਦੀਪ ਸਿੰਘ ਦੇ ਨੇ, ਸੋ ਇਹ ਜਾਂਚ ਦਾ ਵਿਸ਼ਾ, ਪਰ ਜਾਂਚ ਸਾਡੇ ਹੱਕ 'ਚ ਕਦੇ ਨਹੀਂ ਆਉਣੀ। ਪਰ ਅਸੀਂ ਪ੍ਰਸ਼ਾਸਨ ਨੂੰ, ਸਾਡੇ ਇੱਥੇ ਐਸਐਸਪੀ ਵਰੁਣ ਜੀ ਨੇ, ਬਹੁਤ ਅੱਛੇ ਅਫਸਰ ਨੇ, ਮੈਂ ਤਾਂ ਹੈਰਾਨ ਆ ਇਸ ਗੱਲ ਤੋਂ ਵੀ ਵਰੁਣ ਜੀ ਬਹੁਤ ਸਿਆਣੇ ਸੂਝਵਾਨ ਅਫਸਰ ਨੇ, ਇੱਥੋਂ ਤੱਕ ਤੇ ਗੱਲ ਜਿਹੜੀ ਪਹੁੰਚਣੀ ਸੀ ਚਾਹੀਦੀ। ਪਰ ਮੈਨੂੰ ਲੱਗਦਾ ਵੀ ਉਹਨਾਂ ਤੇ ਵੀ ਸ਼ਾਇਦ ਉੱਪਰੋਂ ਸਰਕਾਰ ਦਾ ਜਿਹੜਾ ਦਬਾਅ ਜਿਹੜਾ ਉਹ ਲੱਗਦਾ, ਕਿਉਂਕਿ ਸਰਕਾਰ ਮਾਹੌਲ ਆਪ ਖਰਾਬ ਕਰਨਾ ਚਾਹੁੰਦੀ ਹੈ। ਮਾੜੀ ਜੇ ਪਹਿਲੇ ਦਿਨ ਤੋਂ ਪਰਿਵਾਰ, ਇੱਕੋ ਪਰਿਵਾਰ ਨੂੰ ਮਿਲਣਾ ਜਿਹੜਾ ਪਰਿਵਾਰ ਦਾ ਹੱਕ ਹੈ, ਤੇ ਜਦੋਂ ਪਰਿਵਾਰ ਨੇ ਅੱਜ ਕਾਲ ਦਿੱਤੀ, ਫਿਰ ਕਹਿੰਦੇ ਨੇ ਜੀ ਸੰਗਰੂਰ ਜੇਲ੍ਹ ਬਦਲੀ ਕਰ ਦਿੱਤਾ ਗਿਆ। ਕੋਈ ਨਹੀਂ, ਸੰਗਰੂਰ ਕਿਹੜਾ ਇੱਥੋਂ ਸੌ ਘੰਟਾ ਰਸਤਾ, ਦਸ ਮਿੰਟ ਸੰਗਰੂਰ ਲੱਗਦੇ ਪਟਿਆਲੇ ਤੋਂ। ਇਸ ਕਰਕੇ ਸਾਡੀ ਬੇਨਤੀ ਹੈ ਜੁੜ ਕੇ ਵੀ ਪਰਿਵਾਰ ਨੂੰ ਜਿਹੜਾ ਹੈ ਉਹ ਮਿਲਾਇਆ ਜਾਵੇ ਤੇ ਉਸ ਤੋਂ ਬਾਅਦ ਵੇਖਾਂਗੇ ਵੀ ਸੰਦੀਪ ਸਿੰਘ ਦਾ ਕੀ ਹਾਲ ਹੈ। ਸਾਨੂੰ ਤਾਂ ਇਹ ਨਹੀਂ ਪਤਾ ਜਿਉਂਦਾ ਕਿ ਮਰ ਗਿਆ।
ਸੋ ਇਹਦਾ ਮਿਲਣ ਤੋਂ ਬਾਅਦ ਪਤਾ ਲੱਗੇਗਾ। ਪਰ ਬਾਕੀ ਪ੍ਰਸ਼ਾਸਨ ਦਾ ਰਵੱਈਆ ਜਿਹੜਾ ਇਸ ਸਮੇਂ ਜੇਲ੍ਹ ਦਾ ਜਾਂ ਉਹ ਠੀਕ ਨਹੀਂ ਹੈਗਾ। ਉਹਨਾਂ ਨੂੰ ਏਡੀ ਗੱਲ ਜਿਹੜੀ ਨਹੀਂ ਵਧਾਉਣੀ ਚਾਹੀਦੀ। ਇੱਥੇ ਜਥੇਬੰਦੀਆਂ ਦੇ ਮੁੱਖ ਮੁੱਖ ਬੰਦੇ ਜਿਹੜੇ ਨੇ ਪੂਰੇ ਪੰਜਾਬ ਤੋਂ, ਹਰਿਆਣੇ ਤੋਂ, ਹੋਰ ਸਟੇਟਾਂ ਤੋਂ ਪਹੁੰਚੇ ਹੋਏ ਨੇ। ਇਸ ਤੋਂ ਪਹਿਲਾਂ ਵੀ ਇਹ ਇਕੱਠ ਵੱਡਾ ਇਕੱਠ ਬਣ ਜਾਵੇ, ਫਿਰ ਸਰਕਾਰ ਦੇ ਗਲ ਦੀ ਹੱਡੀ ਬਣ ਜੇ, ਇਹਨੂੰ ਟਾਈਮ ਨਾਲ ਸਰਕਾਰ ਨੂੰ ਕਵਰ ਕਰਨਾ ਚਾਹੀਦਾ। ਧੰਨਵਾਦ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਸੰਦੀਪ ਸਨੀ ਦੇ ਮਸਲੇ ਤੇ ਸੰਘਰਸ਼ ਕਿਉਂ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਸੰਦੀਪ ਸਿੰਘ ਆ ਉਹ ਕੋਈ ਕ੍ਰਿਮੀਨਲ ਨਹੀਂ ਸੀ, ਕ੍ਰਿਮੀਨਲ ਨਹੀਂ ਹੈ, ਉਹ ਕਦੀ ਕੋਈ ਗੱਲ ਕਰਨ ਵਾਲਾ ਨਹੀਂ ਸੀ। ਆਪਣੇ ਘਰ ਦੇ ਲਾਗੇ ਹੀ ਉਹਦੀ ਦੁਕਾਨ ਸੀ ਤੇ ਦੁਕਾਨ ਦੇ ਵਿੱਚ ਉਹ ਕੰਮ ਕਰਨ ਡਿਆ ਸੀ। ਪਰ ਜਦੋਂ ਸੂਰੀ ਨੇ ਕਿਹਾ ਕਿ ਮੈਂ ਤੁਹਾਡੀਆਂ ਧੀਆਂ ਦਾ ਐ ਕਰੂੰਗਾ, ਜੇ ਕਰੂੰਗਾ, ਜਾਂ ਉਹਨੇ ਫਿਰ ਹੋਰ ਬਹੁਤ ਗਲਤ ਗੱਲਾਂ ਕਰਦਾ ਹੁੰਦਾ ਸੀ ਤੇ ਗੱਡੀਆਂ ਉਹਦੇ ਕੋਲ ਬੱਸਾਂ ਸੀ ਪਕਈ, ਤੇ ਉੱਥੇ ਉਹਦੀ ਬਦਮਾਸ਼ੀ ਬਹੁਤ ਜ਼ਿਆਦੀ, ਤੇ ਇਹ ਉੱਥੇ ਜਾ ਕੇ ਇੱਕ ਮੰਦਿਰ ਦੇ ਸਾਹਮਣੇ ਜਾ ਕੇ ਬੈਠਾ ਸੀ ਤੇ ਮੰਦਿਰ ਦੇ ਲਾਗੇ ਉਹਨਾਂ ਦੀ ਦੁਕਾਨ ਸੀ ਤੇ ਉਹਨੇ ਜਾ ਕੇ ਉਹਨੂੰ ਗੋਲੀ ਮਾਰਤੀ। ਉਹਨੂੰ ਸਜ਼ਾ ਵੀ ਹੋ ਗਈ, ਸਾਨੂੰ ਕੋਈ ਉਹਦਾ ਇਤਰਾਜ਼ ਨਹੀਂ ਕੋਈ।
ਜੋ ਕੁਝ ਵੀ PATIALA ਜੇਲ੍ਹ ਦੇ ਵਿੱਚ ਹੋਇਆ, ਅਸਲ ਵਿੱਚ ਕੇਸਰ ਦੀ ਜਿਹੜੀ ਹੋਈ ਇੱਕ ਸਰਕਾਰ ਦੀ ਤੇ ਸਿੱਖ ਦਾਖਲਾਂ ਦੇ ਵਿੱਚ ਲੈ ਕੇ ਆ ਗਈ ਹੈ।
ਪਰ ਜਿਹੜਾ ਬੰਦਾ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਕਰਦਾ, ਜੇ ਤਾਂ ਉਹ ਗੱਲ ਕਰਦਾ ਵੀ ਇੱਜ਼ਤ ਬਚਾਉਣੀ ਹੈ ਤੇ ਫੇਰ ਤਾਂ ਉਹਨੂੰ ਅਸੀਂ ਸਨਮਾਨ ਕਰੀਏ, ਪਰ ਜੇ ਉਹ ਕਹੇ ਮੈਂ ਇੱਜ਼ਤ ਲੁੱਟਣੀ ਹੈ ਤੇ ਫਿਰ ਉਹਨੂੰ ਕਿਸੇ ਨਾ ਕਿਸੇ ਨੇ ਤਾਂ ਪਾਈਪ ਮਾਰਨਾ ਹੀ ਹੁੰਦਾ ਨਾ।
ਇਹ ਗੱਲ ਬਾਰ-ਬਾਰ ਸਾਰੇ ਬੁਲਾਰੇ ਜਿਹੜੇ ਦੱਸ ਰਹੇ ਆ ਕਿ ਜਿਨ੍ਹਾਂ ਦੋਸ਼ੀਆਂ ਤੋਂ ਸਜ਼ਾ ਹੋ ਚੁੱਕੀ ਹੈ, ਉਹਨਾਂ ਨੂੰ ਹਵਾਲਾਤੀਆਂ ਦੇ ਨਾਲ ਮਾਮਲਾ ਕੀਤਾ ਜਾਂਦਾ।
ਇਸ ਕਰਕੇ ਉਹਨੂੰ ਉਹਨਾਂ ਨੇ ਮਾਰ ਦਿੱਤਾ। ਇੱਥੇ ਆ ਗਏ। ਸਿਰਫ ਇੱਥੇ ਆਣ ਕੇ ਅਸੀਂ ਵੇਖਦੇ ਹਾਂ ਵੀ ਜਦੋਂ ਸੁਣਿਆ ਹੁਣ ਸਾਰਾ ਕੁਝ ਵੀ ਜੇ ਇੱਥੇ ਆਇਆ ਵਾ ਤੇ ਉੱਥੇ ਤਿੰਨ ਪੁਲਿਸ ਅਫਸਰ ਵਾ ਜਿਹੜੇ ਸੀ, ਉਹਨਾਂ ਦੇ ਨਾਲ ਇਸ ਇੱਕ ਬੈਰਕ ਵਿੱਚ ਕਿਉਂ ਨਾ ਰੱਖਿਆ ਗਿਆ?
ਇਹ ਬੰਦ ਕਿਉਂ ਕੀਤਾ ਗਿਆ? ਕਿਉਂਕਿ ਇਹਨਾਂ ਨੇ ਲੋਕਾਂ ਨੂੰ ਇਹ ਦਿਖਾਉਣਾ ਸੀ ਕਿ ਜਿਨ੍ਹਾਂ ਪੁਲਿਸ ਵਾਲਿਆਂ ਨੂੰ, ਬੁੱਚੜ ਪੁਲਿਸ ਵਾਲਿਆਂ ਨੂੰ ਅਦਾਲਤਾਂ ਦੇ ਵੱਲੋਂ ਸਜ਼ਾਵਾਂ ਹੋਈਆਂ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ, ਕਿਉਂਕਿ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਨਹੀਂ ਦਿੱਤਾ।
ਜਦੋਂ ਵੇਖੋ ਪਤਾ ਨਾ ਦੋ ਪਾਰਟੀਆਂ ਹੋਣ ਤੇ ਦੋਵਾਂ ਜਾਣੇ ਇੱਕ ਦੂਜੇ ਦਾ ਵਿਰੋਧੀ ਹੋਣ ਤੇ ਉਹਨਾਂ ਨੂੰ ਸਿਆਣਾ ਬੰਦਾ ਜਿਹੜਾ ਉਹ ਕਹਿੰਦਾ ਵੀ ਪਾਸੇ ਪਾਸੇ ਹੋ ਜਾਓ, ਹੋਰ ਕਹਿੰਦੇ ਤਾਂ ਲੜਨਗੇ। ਪਰ ਇਹਨਾਂ ਵਿੱਚ ਛੱਡਣਾ ਜਿਹੜਾ ਇਹ ਇੱਕ ਗੱਲ ਹੈਗੀ ਆ ਵੀ ਜੇ ਉਹਨੂੰ ਉਹਨੂੰ ਕਿਉਂ ਉੱਥੇ ਰੱਖਿਆ ਗਿਆ ਵੀ।
ਤੇ ਇਹ ਸੂਬਾ ਸਰਹੰਦ ਵਰਗੇ ਬੁੱਚੜ ਲੋਕ, ਇਹਨਾਂ ਨੂੰ ਇਸ ਲਈ ਮੋਹਰ ਲਗਾਉਣਾ ਚਾਹੀਦਾ ਗਿਆ।
ਫਿਰ ਤਿੰਨ ਬੰਦੇ ਇੱਕ ਬੰਨੇ ਤੇ ਇੱਕ ਬੰਨੇ ਇੱਕ ਬੰਦਾ, ਤਿੰਨਾਂ ਜਾਣਿਆਂ ਨੇ ਇੱਕ ਨੂੰ ਕੀ ਕੀਤਾ ਹੋਵੇਗਾ ਤੇ ਮੁੜ ਕੇ ਉਹਨੂੰ ਕੀ ਪਤਾ ਹੋਇਆ ਕਿ ਨਹੀਂ ਹੋਇਆ ਕੁਝ ਦਾ ਕੀ ਗੱਲਬਾਤ ਹੈ।
ਇਹਨਾਂ ਨੂੰ ਸੰਦੀਪ ਸਿੰਘ ਸਨੀ ਦੇ ਨਾਲ ਬੰਦ ਕਰਕੇ ਉਹਦੇ ਉੱਤੇ ਹਮਲਾ ਕਰਨ ਦੇ ਵਿੱਚ ਇਸ਼ਾਰਾ ਗਿਆ ਕਿ ਜਿਹੜਾ ਉਹ ਬੰਦਾ ਨਿਕਲਦਾ ਉਹ ਬੇਸ਼ੱਕ ਉਹਦੇ ਵਿੱਚ ਸੂਬਾ ਸਰਹੰਦ ਵਰਗੇ ਬੁੱਚੜਾਂ ਨੂੰ ਮੂੰਹ ਦੀ ਖਾਣੀ ਪਈ ਆਪਣੀ।
ਹਾਂਜੀ, ਤੇ ਇਸ ਕਰਕੇ ਅਸੀਂ ਇਸ ਇੱਥੇ ਇਸ ਕਰਕੇ ਆਏ ਆ ਹੁਣ ਇਸ ਵੇਲੇ ਵੀ ਉਹਨਾਂ ਦੇ ਭਰਾਵਾਂ ਨੂੰ ਉਹਨਾਂ ਨੂੰ ਇੱਕ ਵਾਰਾਂ ਸਨੀ ਦੀ ਝਲਕ ਵੱਡਾ ਫਿਲਮ ਦੇ ਦਿਓ ਵੀ ਜੇ ਉਹ ਹੋ ਜਾਵੇ ਤਾਂ ਅਸੀਂ ਘਰ ਚੱਲ ਜਾਂਦੇ ਹਾਂ।
ਇਹ ਬੁੱਚੜ ਬੇਸ਼ੱਕ ਇਹਨਾਂ ਨੂੰ ਕਿਹਾ ਜਾਂਦਾ, ਪਰ
ਹੁਣ ਇਹ ਕਹਿੰਦੇ ਵਕੀਲ ਗਿਆ, ਉਹ ਕਹਿੰਦੇ ਵਕੀਲ ਨੂੰ ਨਹੀਂ ਅਸੀਂ ਮੰਨਦੇ ਇਸ ਗੱਲ ਨੂੰ।
ਸਾਡੇ ਇਤਿਹਾਸ ਦੇ ਵਿੱਚ ਇਸ ਪੁਲਿਸ ਨੇ ਕੋਲ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਸ ਦਾ ਨਾਮ
ਹੁਣ ਅਸੀਂ ਵੀ ਇੱਥੇ ਮੇਰਾ ਇੰਸਪੈਕਟਰ ਆਏ ਸੀ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਉਹਨਾਂ ਨੂੰ ਲੈ ਕੇ ਇੱਕ ਭਰਾ ਨੂੰ, ਉਹਦੇ ਭਰਾ ਨੂੰ ਦਿਖਾ ਦਿਓ ਕਿੱਥੇ ਆ ਤੇ ਅਸੀਂ ਆਪਦੇ ਘਰ ਨੂੰ ਜਾਈਏ।
ਆਮ ਸਿੱਖ ਸਮਾਜ ਕਿੰਨੀ ਨਫ਼ਰਤ ਦੇ ਨਾਲ ਲੈਂਦਾ, ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜਾ ਬੁੱਚੜ ਉਸ ਨਫ਼ਰਤ ਦੇ ਬਾਵਜੂਦ ਬੜੇ ਮਾਣ ਦੇ ਨਾਲ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ, ਉਹ ਕਿੰਨਾ ਕਮੀਨਾ, ਕਿੰਨਾ ਘਟੀਆ ਇਨਸਾਨ ਹੋਊਗਾ।
ਬਾਕੀ ਜਿਹੜਾ ਸੂਬਾ ਸਿੰਘ ਹੈ ਨਾ, ਉਹਨੇ ਮੇਰੇ ਪਿਤਾ ਜੀ ਨੂੰ ਮਾਰਿਆ ਉੱਨੀ ਸੌ ਤਰਾਨਵੇਂ ਦੇ ਵਿੱਚ। ਬਾਬਾ ਚਰਨ ਸਿੰਘ ਬੀੜ ਸਾਹਿਬ ਵਾਲੇ, ਉਹਨਾਂ ਨੂੰ ਦੋ ਜੀਪਾਂ ਮਗਰ ਪਾ ਕੇ ਤੇ ਪਾੜ ਕੇ ਮਾਰਿਆ ਸੀ। ਸੀਆਈਏ ਸਟਾਫ ਤਰਨਤਾਰਨ ਦੇ ਵਿੱਚ। ਫਿਰ ਦੋ ਹਜ਼ਾਰ ਉੱਨੀ ਉੱਨੀ ਸੌ ਤਰਾਨਵੇਂ ਚ ਸ਼ਹੀਦ ਕੀਤਾ ਤੇ ਚੁਰਾਨਵੇਂ ਚ ਮੈਂ ਕੇਸ ਪਾਤਾ ਤੇ ਸੂਬਾ ਮੈਂ ਹੀ ਇਹਨੂੰ ਭੇਜਿਆ ਵਾ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਚ।
ਇਹ ਅਜਿਹਾ ਜਿਹਾ ਇਨਸਾਨ ਨੂੰ ਜਦੋਂ ਥੋੜੀ ਦੇਰ ਦੇ ਵਿੱਚ, ਕਿਉਂਕਿ ਮੌਤ ਦਾ ਦੇਖਣ ਦੇ ਵਿੱਚ ਆਮ ਪੀੜਤਾਂ ਦੇ ਕੇਸ ਜਾਂਦੇ ਸੀ ਦੁਆਰੇ, ਤੇ ਉਹਨਾਂ ਨੂੰ ਸਜ਼ਾਵਾਂ ਹੋਈਆਂ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਭੇਜਿਆ ਗਿਆ, ਸਜ਼ਾਵਾਂ ਹੋਈਆਂ।
ਅੰਮ੍ਰਿਤਸਰ ਦਾ ਕੇਸ ਉੱਥੇ ਰਹਿਣ ਦਿੰਦੇ, ਇੱਥੇ ਕੀ ਲੋੜ ਸੀ ਲਿਆਉਣ ਦੀ? ਇਸ ਕਰਕੇ ਗਲਤ ਕੀਤਾ ਵਾ ਵੀ ਜਿਹੜਾ ਉਹਨਾਂ ਨੂੰ ਇਕੱਠਿਆਂ ਨੂੰ, ਦੋ ਭਰਾ ਆਪਸ ਵਿੱਚ ਲੜੇ ਹੋਣ ਨਾ ਪੂਰੇ, ਤਾਂ ਵੀ ਲੋਕ ਤੇ ਰਿਸ਼ਤੇਦਾਰ ਕਹਿੰਦੇ ਆ ਵੀ ਤੁਸੀਂ ਦੋਵੇਂ ਲੜੇ ਹੋਏ ਆ, ਇਹਨਾਂ ਨੂੰ ਪਾਸੇ ਕਰੋ, ਇੱਕ ਉੱਧਰ ਰੱਖੋ, ਇੱਕ ਉੱਧਰ ਰੱਖੋ।
ਤੇ ਇਹ ਉਹਨਾਂ ਪੁਲਿਸ ਵਾਲਿਆਂ ਨੇ, ਸਮੁੱਚੇ ਪੁਲਿਸ ਵਾਲਿਆਂ ਨੇ, ਜਿਹਦੇ ਹਮਦਰਦੀ ਪੈਦਾ ਕਰਨ ਦੇ ਦੇਸ਼ ਦੇ ਵਿੱਚ ਇਹ ਇਹਨਾਂ ਨੂੰ ਜਾਣ ਬੁੱਝ ਕੇ ਸਨੀ ਦੇ ਨਾਲ ਕੰਮ ਕੀਤਾ ਗਿਆ।
ਪਰ ਇਹ ਦੋਵੇਂ ਵਿਰੋਧੀ ਤੇ ਦੋਵੇਂ ਵਿਰੋਧੀਆਂ ਨੂੰ ਕਿਉਂ ਬਿਠਾਇਆ ਗਿਆ ਤਿੰਨਾਂ ਨੂੰ ਉੱਥੇ ਨਾਲ ਅੱਗੇ? ਫਿਰ ਤਿੰਨ ਜਾਣਿਆਂ ਨੂੰ ਇੱਕ ਬੰਦਾ ਕਿਵੇਂ ਮਾਰ ਸਕਦਾ?
ਜਾਣ ਬੁੱਝ ਕੇ ਉਹਦੇ ਖਿਲਾਫ ਇਹਨਾਂ ਨੇ ਗੱਲਾਂ ਕੀਤੀਆਂ, ਟੀਚਰਾਂ ਕੀਤੀਆਂ ਤੇ ਬਾਅਦ ਵਿੱਚ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਕਿ ਜਿਹੜਾ
ਠੀਕ ਹੈ, ਇਹ ਬਹੁਤ ਸਾਰੀਆਂ ਗੱਲਾਂ ਇੱਥੇ ਹੈਗੀਆਂ ਹਾਂਜੀ। ਇਸ ਕਰਕੇ ਅਸੀਂ ਇੱਥੇ ਬੈਠੇ ਆ ਵੀ ਚਲੋ ਉਹਦੇ ਭਰਾ ਦੇ ਨਾਲ ਮਿਲਾ ਮਿਲਾ ਕਰਾ ਦਿਓ, ਜੇ ਮੇਲ ਹੁੰਦਾ ਤਾਂ ਅਸੀਂ ਘਰ ਨੂੰ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ।